ਸਤਿ ਸ਼੍ਰੀ ਅਕਾਲ ਜੀ, ਤੁਸੀਂ ਮੈਨੂੰ ਦੇਖ ਪਾ ਰਹੇ ਹੋ Radio saadeala ਦੇ ਆਫੀਸ਼ੀਅਲ ਫੇਸਬੁੱਕ ਪੇਜ ਦੇ ਉੱਤੇ ਤੇ ਮੈਂ ਹਾਂ ਤੁਹਾਡੇ ਨਾਲ ਆਰਜੇ ਸੋਨਾਲੀ। ਔਰ ਅਸੀਂ ਗੁਰਦੁਆਰਾ ਸਾਹਿਬ ਕਾਕਾ ਦੇਵੀ ਪਹੁੰਚੇ ਹੋਏ ਆ ਤੇ ਇੱਕ ਵਾਰੀ ਇੱਥੇ ਤੁਹਾਨੂੰ ਦਿਖਾ ਦਈਏ ਕਿ ਕਿੰਨੇ ਸਾਰੇ ਲੋਕ ਆਏ ਹੋਏ ਆ। ਆਮ ਸ਼ੋਰ ਤੁਸੀਂ ਸਾਰੇ ਜਾਣਦੇ ਹੋ ਕਿ ਅਸੀਂ ਪਿਛਲੇ ਹਫਤੇ ਜਿਹੜੀ ਆ ਦਸਤਾਰ ਬੰਨ੍ਹਣੀਆਂ ਸਿਖਾਈ ਸੀਗੀ, ਜਿਹੜੇ ਹੁਣ ਅੱਜ ਦੀ ਡੇਟ ਦੇ ਵਿੱਚ ਜਿਹੜਾ ਅਸੀਂ ਇੱਥੇ ਗੁਰਦੁਆਰੇ ਦੇ ਵਿੱਚ ਆਏ ਹੋਏ ਆ ਤੇ ਅੱਜ ਇੱਥੇ ਜਿਹੜਾ ਆ ਲਿਟਰੇਚਰ ਕੰਪੀਟੀਸ਼ਨ ਆ, ਕੁਇਜ਼ ਕੰਪੀਟੀਸ਼ਨ ਹੋਣ ਵਾਲਾ। ਇੱਕ ਵਾਰ ਮੈਂ ਆਪਣੇ ਸਹਿਯੋਗੀ ਨੂੰ ਬੋਲੂੰਗੀ ਕਿ ਇੱਕ ਵਾਰ ਜਾ ਕੇ ਦਿਖਾਇਆ ਜਾਵੇ ਕਿ ਕਿੰਨੇ ਸਾਰੇ ਬੱਚੇ ਅੱਜ ਇੱਥੇ ਨੇ। ਵੈਸੇ ਮੈਂ ਹੁਣੀ ਥੋੜ੍ਹੀ ਦੇਰ ਪਹਿਲਾਂ ਸੁਣ ਰਹੀ ਸੀ ਵੀ ਬੱਚਿਆਂ ਨੂੰ ਕਿਹਾ ਜਾ ਰਿਹਾ ਸੀ ਕਿ ਅਸੀਂ ਆਪਣੇ ਆਪਣੇ ਦੇਸ਼ ਤੋਂ ਦੂਰ ਵਿਦੇਸ਼ ਵਿੱਚ ਬੈਠੇ ਹੋਏ ਆ, ਪਰ ਇੱਕ ਚੀਜ਼ ਬਹੁਤ ਸੋਹਣੀ ਹੈ ਕਿ ਬੱਚਿਆਂ ਨੂੰ ਆਪਣਾ ਵਿਰਸਾ, ਆਪਣਾ ਕਲਚਰ, ਆਪਣਾ ਇਤਿਹਾਸ ਜਿਹੜਾ ਆ ਬੜੇ ਸੋਹਣੇ ਤਰੀਕੇ ਨਾਲ ਦਿਖਾਇਆ ਜਾ ਰਿਹਾ ਹੈ ਤੇ Radio saadeala ਵੱਲੋਂ ਵੀ ਇਨੀਸ਼ੀਏਟਿਵ ਲਿਆ ਗਿਆ ਹੈ। ਇੱਕ ਵਾਰੀ ਤੁਸੀਂ ਪਲੀਜ਼ ਸ਼ਾਰਟਸ ਦੇਖੋ ਐਂਡ ਦੇਖੋ ਕਿ ਇੱਥੇ ਕਿੰਨੇ ਸਾਰੇ ਬੱਚੇ ਨੇ ਐਂਡ ਪੈਰੈਂਟਸ ਦਾ ਵੀ ਬਹੁਤ ਬਹੁਤ ਸ਼ੁਕਰੀਆ ਹੈ ਕਿ ਪੈਰੈਂਟਸ ਇਸ ਗੱਲ ਦਾ ਬਹੁਤ ਧਿਆਨ ਰੱਖਦੇ ਨੇ ਕਿ ਬੱਚਿਆਂ ਨੂੰ ਆਪਣੇ ਵਿਰਸੇ ਨਾਲ, ਆਪਣੀ ਹਰ ਇੱਕ ਛੋਟੀ ਛੋਟੀ ਕਲਚਰਲ ਐਕਟੀਵਿਟੀ ਨਾਲ ਜਿਹੜਾ ਆ ਰੂਬਰੂ ਕਰਾਇਆ ਜਾਣਾ ਚਾਹੀਦਾ ਹੈ। ਤੇ ਅੱਜ ਤੁਸੀਂ ਇੱਥੇ ਰਸ਼ ਦੇਖ ਸਕਦੇ ਹੋ। ਉਹਨਾਂ ਬੱਚਿਆਂ ਦਾ ਵੀ ਧੰਨਵਾਦ, ਇਹਨਾਂ ਪੈਰੈਂਟਸ ਦਾ ਵੀ ਧੰਨਵਾਦ ਜਿਹੜੇ ਇੱਥੇ ਪਹੁੰਚੇ ਹੋਏ ਨੇ ਐਂਡ ਮੇਕ ਸ਼ੋਰ ਕਰ ਰਹੇ ਨੇ ਵੀ ਹਰ ਇੱਕ ਕਲਚਰਲ ਐਕਟੀਵਿਟੀ ਦੇ ਵਿੱਚ ਜਿਹੜਾ ਆ ਹਿੱਸਾ ਲੈਣਾ ਜਾਣਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਬੜੇ ਸੋਹਣੇ ਸੋਹਣੇ ਨਿੱਕੇ ਨਿੱਕੇ ਚਿਹਰੇ ਦੇਖ ਰਹੀ ਹਾਂ ਮੈਂ ਤੇ ਅੱਜ ਮੈਨੂੰ ਆਪ ਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਇਹਨਾਂ ਬੱਚਿਆਂ ਨੇ ਇੰਨਾ ਵੱਧ ਚੜ੍ਹ ਕੇ ਹਿੱਸਾ ਲਿਆ। ਜਿੱਥੇ you know India ਦੇ ਵਿੱਚ ਇੰਨੀ ਠੰਡ ਆ, ਪੋਹ ਦਾ ਮਹੀਨਾ ਆ, ਅੱਜ 14 ਪੋਹ ਆ, 13 ਪੋਹ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਸੀਗੀ ਤੇ ਉਹਨਾਂ ਨੇ ਇੰਨੀ ਠੰਡ ਦੇ ਵਿੱਚ ਨਿੱਕੇ ਨਿੱਕੇ ਬੱਚਿਆਂ ਨੇ, ਮੈਂ ਆਪਣੇ ਸ਼ੋਅ 'ਚ ਵੀ ਕਹਿ ਰਹੀ ਸੀ ਕਿ ਕਿੱਦਾਂ ਆਪਾਂ ਨਿਆਣਿਆਂ ਨੂੰ ਠੰਡ 'ਚ ਲੁਕੋ ਕੇ ਰੱਖੀਦਾ ਵੀ ਰਜਾਈਆਂ 'ਚ ਬਹਿ ਜਾਓ ਤੁਸੀਂ, ਜਰਾਬਾਂ ਪਾ ਲਓ, ਤੇ ਉਹ ਬੱਚਿਆਂ ਨੇ ਇੰਨੀ ਠੰਡ ਦੇ ਵਿੱਚ ਉਹ ਨੀਹਾਂ ਦੇ ਵਿੱਚ ਚਿਣੇ ਗਏ ਜਿਉਂਦੇ ਤੇ ਇੰਨੇ ਤਸੀਹੇ ਉਹਨਾਂ ਨੇ ਜਰੇ ਨੇ ਤੇ ਉਹਨਾਂ ਦੇ ਜੋ ਉਹਨਾਂ ਨੇ ਕੀਤਾ ਉਦੋਂ ਤੱਕ ਅਸੀਂ ਪਹੁੰਚ ਨਹੀਂ ਸਕਦੇ, ਪਰ ਅਸੀਂ ਕੋਸ਼ਿਸ਼ ਕਰ ਸਕਦੇ ਕਿ ਬੱਚਿਆਂ ਨੂੰ ਕੁਛ ਸਿਖਾਇਆ ਜਾਵੇ ਤੇ ਕਿੱਦਾਂ ਆਪਣੇ ਧਰਮ ਲਈ, ਆਪਣੀ ਅਣਖ ਲਈ, ਆਪਣੇ ਹੱਕਾਂ ਲਈ ਖੜਨਾ ਜ਼ਰੂਰੀ ਹੈ। ਤੇ ਅੱਜ ਬੱਚਿਆਂ ਨੇ ਬਹੁਤ ਵਧੀਆ ਕੰਪੀਟੀਸ਼ਨ ਦੇ ਵਿੱਚ ਹਿੱਸਾ ਲਿਆ ਤੇ ਬਹੁਤ ਸੋਹਣੇ ਸੋਹਣੇ ਤਰੀਕੇ ਨਾਲ ਇੱਕ ਤਾਂ ਤਿਆਰ ਵੀ ਹੋ ਕੇ ਆਏ ਤੇ ਉੱਤੋਂ ਤਿਆਰੀ ਵੀ ਬਹੁਤ ਸੋਹਣੀ ਕੀਤੀ। ਸੋ ਇਹਦਾ ਸਿਹਰਾ ਸਾਡੇ ਜਿਹੜੇ ਸਕੂਲ ਦੇ ਸਿਕਿਉਰਿਟੀ ਸਕੂਲ ਦੇ ਟੀਚਰਸ ਹੈਗੇ ਆ, ਉਹਨਾਂ ਨੂੰ ਵੀ ਬਣਦਾ ਆ। ਸੋ Radio saadeala ਦੀ ਟੀਮ ਦੇ ਵੱਲੋਂ ਇੱਕ ਨਿੱਕਾ ਜਿਹਾ ਉਪਰਾਲਾ ਕੀਤਾ ਗਿਆ ਆ ਤਾਂ ਕਿ ਬੱਚਿਆਂ ਨੂੰ ਜੋੜਿਆ ਜਾਵੇ, ਬੱਚਿਆਂ ਨੂੰ ਇਤਿਹਾਸ ਬਾਰੇ ਪਤਾ ਲੱਗੇ। ਸਾਡੀ ਸਾਰੀ ਟੀਮ ਇੱਥੇ ਮੌਜੂਦ ਆ। ਸੋ ਹੁਣ ਪ੍ਰਾਈਜ਼ ਡਿਸਟ੍ਰੀਬਿਊਟ ਕਰਦੇ ਆ ਜੀ। ਹਰੇਕ ਏਜ ਗਰੁੱਪ ਦੇ ਦੋ ਬੱਚੇ ਚੁਣੇ ਗਏ ਆ, ਫਸਟ ਤੇ ਸੈਕਿੰਡ। ਵੈਸੇ ਤਾਂ ਸਾਰਿਆਂ ਨੇ ਬਹੁਤ ਵਧੀਆ ਕੀਤਾ, ਸਾਰੇ ਇਕੁਅਲ ਹੀ ਨੇ, ਪਰ ਇਹ ਜਿਹੜੇ ਬੱਚੇ ਆ ਇਹਨਾਂ ਨੇ ਪੂਰੇ ਪੂਰੇ ਆਨਸਰ ਦਿੱਤੇ, ਵਧੀਆ ਜਿੱਦਾਂ ਇਹਨਾਂ ਨੇ ਕੀਤਾ ਆਪਣੇ ਏਜ ਗਰੁੱਪ ਦੇ ਵਿੱਚ। ਤੇ ਏਜ ਗਰੁੱਪ ਜਿਹੜਾ 13 ਤੇ 14 ਦਾ, ਇਹਦੇ ਵਿੱਚੋਂ ਫਸਟ ਪ੍ਰਾਈਜ਼, ਫਸਟ ਜਿਹੜਾ ਵਿਨਰ ਹੈਗਾ ਉਹ ਜੀ ਹਰਸਿਮਰਨ ਸਿੰਘ। ਹਰਸਿਮਰਨ ਸਿੰਘ। Radio saadeala ਤੋਂ ਗੁਰਪ੍ਰੀਤ ਭਾਜੀ ਵੀ ਇੱਥੇ ਆ ਜਾਓ ਪਲੀਜ਼, ਪ੍ਰਾਈਜ਼ ਡਿਸਟ੍ਰੀਬਿਊਟ ਕਰ ਰਹੇ ਹਾਂ ਅਸੀਂ।
ਸੈਕਿੰਡ ਸਾਡੇ ਕੋਲ ਨੇ ਜੀ 13 ਤੋਂ 14 ਸਾਲ ਦੇ ਗਰੁੱਪ ਦੇ ਵਿੱਚ ਸਿਮਰਨਦੀਪ ਕੌਰ। ਅੱਗੇ ਜੀ 12 ਸਾਲ ਦੇ ਗਰੁੱਪ ਦੇ ਵਿੱਚ, ਏਜ ਗਰੁੱਪ 12 ਦੇ ਵਿੱਚ ਫਸਟ ਹੈਗੇ ਨੇ ਐਸ਼ਲੀਨ ਕੌਰ। ਏਜ 12 ਦੇ ਗਰੁੱਪ ਦੇ ਵਿੱਚ ਸੈਕਿੰਡ ਹੈਗੇ ਸੁਖਮਨਪ੍ਰੀਤ ਕੌਰ। ਏਜ 11 ਦੇ ਵਿੱਚ ਫਸਟ ਹੈਗੇ ਨੇ ਗੁਰਲੀਨ ਕੌਰ। ਏਜ 11 ਦੇ ਗਰੁੱਪ ਦੇ ਵਿੱਚ ਸੈਕਿੰਡ ਉਦੈਵੀਰ ਸਿੰਘ। ਏਜ 10 ਦੇ ਗਰੁੱਪ ਦੇ ਵਿੱਚ ਫਸਟ ਕਬੀਰ ਸਿੰਘ। ਏਜ 10 ਦੇ ਗਰੁੱਪ ਦੇ ਵਿੱਚ ਸੈਕਿੰਡ ਹੈ ਨੇ ਜੀ ਹਰਸ਼ਾਨ ਸਿੰਘ। ਏਜ 9 ਦੇ ਗਰੁੱਪ ਦੇ ਵਿੱਚ ਫਸਟ ਹੈਗੇ ਅਭਿਜੋਤ ਸਿੰਘ। ਏਜ ਗਰੁੱਪ 8 ਦੇ ਵਿੱਚ ਫਸਟ ਗੁਰਫਤਿਹ ਸਿੰਘ। ਏਜ ਗਰੁੱਪ 8 ਦੇ ਵਿੱਚ ਸੈਕਿੰਡ ਯੋਧਵੀਰ ਸਿੰਘ। ਏਜ ਗਰੁੱਪ 7 ਦੇ ਵਿੱਚ ਫਤਿਹ ਸਿੰਘ। ਏਜ ਗਰੁੱਪ 7 ਦੇ ਵਿੱਚ ਹੀ ਸੈਕਿੰਡ ਸਾਹਿਬਜੋਤ ਸਿੰਘ। ਇਹ ਸਾਡੇ ਵਿਨਰ ਨੇ ਜੀ। ਵਿਨਰ ਵੈਸੇ ਸਾਰੇ ਬੱਚੇ ਆ ਜਿਨ੍ਹਾਂ ਨੇ ਭਾਗ ਲਿਆ ਆ ਤੇ ਕਿਉਂਕਿ ਬਹੁਤ ਸਾਰੇ ਜਵਾਬ ਤੁਸੀਂ ਦਿੱਤੇ ਆ, ਤਿਆਰੀ ਕੀਤੀ ਆ ਤੇ ਤੁਹਾਨੂੰ ਸਿੱਖਣ ਨੂੰ ਮਿਲਿਆ ਕੁਝ, ਇਹ ਸਾਡੇ ਲਈ ਬਹੁਤ ਵੱਡੀ ਗੱਲ ਹੈ। ਇੱਕ ਵਾਰੀ ਫਤਿਹ ਬੁਲਾ ਦਈਏ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।